ਉਹ ਜੰਗਲੀ ਉੱਠ ਖੜ ਜੱਗੇ, ਪਿੱਛੇ ਨਜ਼ਾਰਾ ਦਾ ਮੂਰੇ
ਪਿੱਛੇ ਨਜ਼ਾਰਾ ਪੂਰਾ ਪੂਰੇ ਭੈਣ ਦਾ ਜਲਨਾ ਹੁੰਦਾ ਸਾਰਾ ਕੁਝ।
ਮੂਰੇ ਦਾ ਹਰਾਮੀ ਤੇ ਭਾਈ।
ਸਾਰੇ ਸਾਰੇ ਰਾਤੇ ਮੈਨੂੰ ਵੀ ਸਿਰ ਮੂਹਰੇ ਬਣਾ ਬਸ।
ਲਓ ਜੀ ਬਾਈ, ਸਾਡਾ ਆਈਡੀਆ ਤਾਂ ਵੀ ਅਸੀਂ 8 ਵਜੇ ਪਹੁੰਚੂਗੇ, ਇੱਕ ਘੰਟਾ ਪਹਿਲਾਂ ਆ ਗਏ ਬਾਈ। ਆ ਦੇਖ ਲਓ ਰਸਤੇ 'ਚ। ਲਓ ਜੀ ਬਾਈ, ਟਾਂਡੇ ਪਹੁੰਚਣ ਵਾਲੇ ਆ, ਥੋੜੀ ਜਿਹੀ ਪਿੱਛੇ ਆ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਰਾਤ ਦੇ 12 ਵੱਜ ਗਏ, 12 ਵਜੇ ਲੱਗੇ ਚਾਲੇ ਪਾਉਣ। ਹਾਂ ਬਾਈ ਮੁੰਡੇ ਬੁਲਾਓ। ਸਤਿ ਸ੍ਰੀ।
ਗੱਲ ਜੀ ਬਾਈ, ਤਰੀਕ
ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਬਦਲ ਗਈ ਅੱਜ।
ਸਿੰਧੂ ਬਾਈ, ਕਦੇ 4 ਵਜੇ ਕਹਿੰਦੇ ਐ, ਕਦੇ ਕਹਿੰਦੇ ਤੁਸੀਂ 8 ਵਜੇ ਜਾਣਾ, ਅੱਜ 12 ਵਜੇ ਖਿੱਚਤਾ ਜਗੇ।
ਹਾਂਜੀ। ਉਹ ਜਾਨਵਰ ਨਾ ਉਤਰ ਜਵੇ ਪਿੱਛੇ ਦੇ।
ਅੱਛਾ, ਜਾਨਵਰ ਪਿੱਛੇ ਹੀ ਆ
ਆਹੋ। ਮਸੀ ਤਾਂ ਬੰਨਿਆ ਵਾ ਕਿਤੇ
ਮਦੀ ਤਾਂ ਬੋਲਿਆ
ਜਗੇ।
ਉਹਦੇ ਨਾਲ ਸੰਗਲ ਸੁੰਗਲ ਨਾ ਤੜਾ ਕਿਤੇ।
ਸਾਜਰੇ ਜਾਣ ਦਾ ਕਾਰਨ ਬਾਈ
ਉਹ ਬਾਈ ਹੌਲੀ ਹੌਲੀ ਹਾਸੇ ਖੇਡੇ ਕਰਦੇ ਜਾਉਂਗੇ।
ਵੀ ਜੱਗਾ ਬਹੁਤ ਦਿਨ ਚ ਧੱਕਾ ਕਰਦਾ ਟਰੈਕਟਰ ਕਹਿੰਦਾ,
ਦਿਨ ਤੱਕ ਕਰਦਾ ਨੇਰੇ ਨੇਰੇ ਖੜਾ
ਦਿਨ
ਟਰੈਕਟਰ ਕਹਿੰਦਾ ਨੇਰੇ ਸਨੇਰੇ ਲੈ
ਦੇਣਾ,
ਪਤਿਆ ਕੇ
ਜਾਓ।
ਪਤੇ ਆ ਕੇ ਤਾਰਦਾ।
ਲੈ ਚੱਲੇ ਆ ਵੀ ਉਰੀ ਆ, ਦਿਨ ਚ ਮਹਾ ਭੱਜ ਨਾ ਜਾਵੇ।
ਅੱਛਾ, ਨੇਰੇ ਸਨੇਰੇ ਲੈ ਜਾਣ, ਪਤਾ ਲੱਗਣ ਦੇਣਾ।
ਹਾਂ,
ਹੋਰ ਇਹਨਾਂ ਨੂੰ ਪਤਾ ਲੱਗਣਾ ਨਹੀਂ, ਦਿਨੇ ਦਿਨੇ ਵਾੜ ਦੇਣਾ ਉੱਥੇ।
ਚੱਲਦੇ ਬਾਈ, ਚੱਲ ਫੇ ਮੁੰਡੇ ਪਾ ਗੇਰ।
ਸਾਹ ਨੂੰ ਮੰਗਣਾ ਪੈੜ ਨਾ ਪਛਾਣ ਲਵੇ।
ਦੇਖ ਲਓ ਬਾਈ, ਰਾਤ ਦਾ ਟਾਈਮ ਆ ਪੂਰਾ। ਪਾ ਤੇ ਚਾਲੇ ਬਾਬੇ ਨਾਨਕ ਦਾ ਨਾਮ ਲੈ ਕੇ ਜੱਗੇ ਬੌਸ ਵੱਲੋਂ ਚੱਲਦੇ ਹੁਣ ਬਾਈ। ਟਰੈਕਟਰ 'ਤੇ ਬਹਿੰਦੇ ਸਾਈਡ ਪਰ ਨੂੰ ਆਪਾਂ ਵੀ ਇੱਕ।
ਉਹ ਕਹਿੰਦਾ ਟੀਵੀ ਦੇਖਣ ਲੱਗਾ, ਪਤਾ ਕਦੇ ਦੇਖਦੇ ਬਾਜੀ ਆਉਂਦੀ ਆ, ਟੀਵੀ ਦੇਖਦਾ।
ਹਾਂ ਬਾਈ ਸਿੰਧੂ, ਜੇ ਨੀਂਦ ਆਈ ਮੈਨੂੰ ਦੱਸ ਦੇ, ਠੀਕ ਆ? ਮੈਂ ਤੈਨੂੰ ਟਰੈਕਟਰ 'ਤੇ ਬਿਠਾਇਆ ਜਾਊਗਾ ਪਿੱਛੇ ਵਾਲੇ ਪਰ। ਜੇਕਰ ਪਿੱਛੇ ਬੈਠ ਸਕਦਾ, ਆਪਸ਼ਨ ਹੈ ਕਿ ਟਰੈਕਟਰ ਪਰ।
ਹਾਂ, ਜਿਵੇਂ ਮਰਜ਼ੀ ਜੇ ਉੱਧਰ ਜ਼ਿਆਦਾ ਹਵਾ ਲੱਗਣੀ ਆ।
ਬੱਲੇ ਬੱਲੇ ਬਾਈ, ਪਿੰਡ 'ਚ ਇੰਨੀ ਧੁੰਦ ਹੈ, ਪਿੰਡ ਦੇ ਬਾਹਰ ਤਾਂ ਸਿੰਧੂ ਬਹੁਤ ਹੋਣੀ ਆ।
ਕੋਈ
ਟਾਈਮ ਉਹ ਲਗੋਇਆ ਲੋਈ ਵੀ ਚੱਕੀ ਫਿਰਦਾ, ਇਹ ਠੰਡ ਵੱਧਦਾ।
ਹਾਂ, ਉਹ ਬੰਦਾ ਪਛਾਣ ਦਾ ਵੀ ਉਹੀ ਜਿਹਨਾਂ ਨੇ ਬੰਨਿਆ।
ਦੇਖੋ ਟਰੈਕਟਰ ਦਾ ਓਕੇ ਪਿੱਛੇ ਹੈ ਨਾ, ਦੇਖਣ ਦੀ ਲੋੜ ਤਾਂ ਨਹੀਂ ਹੈਗੀ।
ਹਾਂ ਹਾਂ ਹਾਂ, ਬਸ ਆਪਾਂ ਆਰਾਮ ਨਾਲ ਜਾਣਾ।
ਆਰਾਮ ਨਾਲੇ ਜਾਣਾ ਵੀ ਤਾਂ ਹੀ ਸਾਜਰੇ ਤੁਰ ਪਏ। ਅਸੀਂ ਕਿਹਾ ਵੀ
ਉਹ ਉੱਤਰ ਨਹੀਂ ਉਤਰਦਾ, ਟਰੈਕਟਰ ਤਾਂ ਬਹੁਤ ਚੰਗੀ ਤਰ੍ਹਾਂ ਬੰਨਿਆ ਵਾ।
ਅੱਜ ਕਿਹਾ ਵੀ ਟਾਈਮ ਜੇ ਗੱਲ ਨੇੜੇ ਜੇ ਪਹੁੰਚ ਜੂਗੇ ਇੱਕ ਵਾਰ ਫਿਰ ਦੇਖੂਗੇ। ਹੁਣ ਤੁਹਾਨੂੰ ਰਸਤੇ 'ਚ ਝਲਕ ਕੇ ਦਿਖਾਉਂਗੇ ਧੁੰਦ ਕਿੰਨੀ ਕਾ। ਇਹ ਪਿੰਡ ਦਾ ਦ੍ਰਿਸ਼ ਆ ਬਾਈ, ਹਲੇ ਪਿੰਡ ਮਾਤੇ ਨਹੀਂ ਨਿਕਲੇ ਹੈਗੇ। ਟਾਈਮ ਕਿੰਨਾ ਹੋ ਗਿਆ? 12:04 ਹੋ ਗਏ। ਦੇਖ ਲਓ ਬਾਈ, 12 ਹੀ ਵੱਜ ਗਏ ਬਾਈ, ਨਵਾਂ ਦਿਨ ਚੜ ਗਿਆ।
ਅੱਜ ਕੰਮ ਚਾਹੀਦਾ ਹੋਵੇ।
ਕੋਈ ਨਹੀਂ, ਕੋਈ ਨਹੀਂ, ਗੁੱਸਾ ਨਹੀਂ ਕਰਦਾ, ਗੁੱਸਾ ਨਹੀਂ ਕਰਨਾ, ਕੋਈ ਨਹੀਂ, ਕੋਈ ਨਹੀਂ, ਗੁੱਸਾ ਤਾਂ ਨਹੀਂ ਕਰਦਾ।
ਹਾਂ।
ਜੇ ਗੁੱਸਾ ਕਰਿਆ ਤਾਰ ਕੇ ਮੂਹਰੇ ਜੋੜ ਲੈਣਾ ਉਹਨੂੰ, ਐਂ ਦੱਸ ਦੇ। ਲਓ ਜੀ ਬਾਈ, ਪਿੰਡ ਵਾਲਾ ਮੋੜ ਮੋੜਨ ਲੱਗੇ ਤੇ ਇੱਥੇ ਦੇ ਹਾਈਵੇ 'ਤੇ ਪੈਣਾ ਏ। ਰਾਤ ਦਾ ਡਰ ਆ, ਡਰ ਵੀ ਲੱਗਿਆ ਵਾ ਕਿਤੇ ਭੂਤ ਭਾਤ ਨਾ ਚਿਮੜ ਜਿਵੇਂ। ਹਾਂ ਸਿੰਧੂ, ਡਰਦਾ ਤਾਂ ਨਹੀਂ? ਠੀਕ ਹੈ, ਜੇ ਭੂਤ ਆ ਗਏ,
ਉਹ ਬਾਬਾ ਨਾਨਕ ਆਪਣੇ ਨਾਲ ਆਇਆ ਹੱਥ ਹੋਈ।
ਜੇ ਭੂਤ ਆ ਗਏ ਉਹਨੂੰ ਕਹਿਣਾ ਬਾਈ ਪਿੱਛੇ ਟਰੈਕਟਰ ਚਲਾ ਲਓ, ਵਿਹਲਾ ਹੀ ਹੈ ਬਾਈ, ਉੱਪਰ ਨਹੀਂ ਯਾਰ, ਇਹ ਗੱਲ ਬੋਲਣਾ ਨਹੀਂ। ਲਓ ਜੀ, ਆ ਪਿੰਡ ਮਾਲਾਂ ਦਾ ਇਹ ਕੱਟ ਰੋਡ 'ਤੇ ਚੜ ਗਏ, ਤੁਹਾਨੂੰ ਦਿਖਾਉਂਦੇ। ਬੱਲੇ ਬੱਲੇ ਧੁੰਦ ਜੱਗੇ।
ਡਿੱਪਰ ਲਾ ਲਾ ਜਾ ਕੇ, ਕੁਛ ਨਹੀਂ ਦਿਖਦਾ ਬਾਈ। ਆ ਲਾਈਟ ਉੱਪਰ ਕਰੀ ਵੀ ਥੱਲੇ ਉੱਪਰ ਕਰੀ ਆ, ਹਾਂ ਕੁਛ ਵੀ ਨਹੀਂ ਦਿਖਦਾ ਬਾਈ। ਰੱਬ ਆਸਰੀ ਹੈ ਮਹਾਰਾਜ, ਸੁੱਖ ਰੱਖੀ ਬਾਈ।
ਟਰੈਕਟਰ ਲੱਗਿਆ
ਲਓ ਜੀ ਬਾਈ, ਟਰੈਕਟਰ ਸਾਡਾ ਸਾਰਾ ਹੀ ਗਿੱਲਾ ਹੋ ਗਿਆ। ਉਹ ਨਹਾ ਲਿਆ ਪਿੱਛੇ।
ਉਹ ਕਹਿੰਦਾ ਉਹ ਗਰਮੀ ਮਾਰਦਾ ਰੋਣ ਲੱਗ ਗਿਆ।
ਨਹੀਂ, ਗਰਮੀ ਮਾਰ ਤਾਂ ਰੋਣ ਲੱਗ ਗਿਆ ਬਾਈ। ਦੇਖ ਲਓ ਹਾਈਵੇ ਪਰ ਆ ਗਏ ਹੁਣ, ਲਾਈਟਾਂ ਲੱਗੀਆਂ ਪਿਆ, ਇਹ ਨਜ਼ਾਰਾ ਜਾਣਦਾ ਹੁੰਦਾ। ਟਰੈਕਟਰ ਸਾਡਾ ਸਾਰੇ ਹੀ ਗਿੱਲਾ ਹੋ ਗਿਆ। ਲੈ ਆਪਾਂ ਵੀ ਗਿੱਲੇ ਆ ਮੇਰੇ ਵਾਸਤੇ ਬਹੁਤ ਬਹੁਤ ਹੈ ਬਾਈ, ਗਿੱਲੇ ਹੋ ਗਏ।
ਇਹ ਆ ਹੋਰ ਪਾਉਂਦਾ
ਦੇਖੋ ਕਿੱਦਾਂ ਫਿਰ ਸੋਹਣਿਆ, ਠੀਕ ਹੈ? ਕਹਿੰਦਾ ਠੀਕ ਹੈ, ਠੀਕ ਹੈ। ਅੱਜ ਕਿ ਠੰਡ ਲੱਗਦੀ ਹੈ। ਜੱਗਾ ਦਾ ਬਾਈ ਟੁੰਗੜਿਆ ਪਿਆ, ਪਤਾ ਨਹੀਂ ਕਿੰਨੇ ਕੁ ਕੋਟ ਪਾਏ ਪਏ ਆ। ਮੈਂ ਤਾਂ 10 12 ਹੀ ਲਾਦੇ ਆ ਹਨਾ। ਇਹ ਤਾਂ ਸੀ ਕੁੱਤੇ ਨਹੀਂ ਹੁੰਦਾ ਕਿਸੇ ਵਾਰੇ ਲੈ।
ਨਹੀਂ, ਇੱਕੋ ਰੋਟੀ ਆ, ਇੱਕੋ ਆ, ਉਹ ਇੱਕੋ ਕੋਟ ਆ।
ਹਾਂ ਨਹੀਂ ਨਹੀਂ, ਹੋਰ ਕਿਤੇ ਇੰਨੀ ਹੀਟ ਆ ਤੇਰੇ ਸਾਰੇ ਕੱਪੜੇ ਦਾ ਪਾਏ ਹੋਣਗੇ।
ਹਾਂ
ਲਓ ਜੀ ਬਾਈ, ਮੂਰੇ ਕੰਮ ਲੋਟ ਨਹੀਂ ਆਇਆ, ਮੈਂ ਪਿੱਛੇ ਹੀ ਬਹਿ ਗਿਆ ਟਰੈਕਟਰ ਤੋਂ ਮੈਂ ਤਾਂ ਬਾਈ, ਕਿਉਂਕਿ ਬੰਦਾ ਗਿੱਲਾ ਹੁੰਦਾ ਨਾ। ਤਰਪਾਲ ਖੋਲਦੀ ਲੱਤਾਂ ਵੱਲੋਂ ਤਰਪਾਲ ਲੈ ਕੇ ਟੌਰ ਕੇ ਮੂਰੇ ਪਿੱਛੇ ਬਹਿ ਗਏ ਬਾਈ। ਇੱਕ ਬੰਦਾ ਡਰਾਈਵਰ ਸੀਟ ਦੇ ਪਿੱਛੇ ਬਹਿ ਗਿਆ ਬਾਈ ਪਿੱਠ ਕਰਕੇ। ਦੇਖੋ ਸਿੱਧੂ ਬਾਈ, ਟਰੈਕਟਰ ਫੁੱਲ ਗਿੱਲੇ ਹੋ ਗਏ ਬਾਈ, ਦੇਖੋ ਪੂਰੇ ਗਿੱਲੇ ਹੋ ਗਏ, ਫੁੱਲ ਉਸ ਪੈ ਰਹੀ ਆ। ਤੇ ਲਾਈਟਾਂ ਰੋਡ ਆਇਆ ਪਿਆ ਏ। ਜਿੱਥੇ ਬਾਈ ਲਾਈਟ ਆ ਉੱਥੇ ਦਾ ਦਿਖਦਾ, ਉਹਦੇ ਬਾਹਰ ਭਾਵੇਂ ਕੁਝ ਨਹੀਂ ਦਿਖਦਾ। ਦੇਖੋ ਅੰਦਰ ਨਿਸ਼ਾਨ ਜੀ ਬਾਈ। ਸਿੰਧੂ ਵੀ ਭੱਜਿਆ ਆ
ਭਾਈ, ਠੰਡ ਬਹੁਤ ਆ।
ਤੇ ਜਗਾੜ ਲਾਇਆ ਬਾਈ ਅਸੀਂ, ਜਿਹੜੇ ਉੱਪਰ ਟਰੈਕਟਰ ਤੋਂ ਉਹਦੇ ਕੈਮਰਾ ਬਣਾਤਾ ਹੈ।
ਕੈਮਰਾ ਬਣਾਤਾ।
ਆਹ ਦੇਖੋ ਬਾਈ, ਚਾਰੇ ਪਾਸੇ ਨੇ ਬੰਦ ਕਰਤਾ। ਹੁਣ ਤਾਂ ਸਾਨੂੰ ਜੱਗਾ ਵੀ ਨਹੀਂ ਦੇਖਦਾ ਕੌਣ ਚਲਾਉਂਦਾ ਕੌਣ ਆਉਂਦਾ।
ਠੰਡ ਤਾਂ ਕੋਈ ਵੀ ਨਹੀਂ ਦੇਖਦਾ ਹੈ। ਇਹ ਵਾਂਗੂ ਤਾਂ ਹੋਸ ਪੈਂਦੀ ਆ ਲੈ ਯਾਰ।
ਐਦਾਂ ਨੇ ਹੁਣ ਨਜ਼ਾਰਾ ਹੈ ਬਾਈ। ਹੁਣ ਜਿੱਦਾਂ ਕੈਮਰਾ ਬਣਾ ਲਿਆ, ਹਵਾ ਲੱਗਦੀ ਨਹੀਂ ਹੈਗੀ, ਐਦਾਂ ਨਜ਼ਾਰਾ, ਨਹੀਂ ਤਾਂ ਬਹੁਤ ਉਸ ਪੈਂਦੀ, ਗਿੱਲੇ ਨਾਲ ਦਾ ਕੰਮ ਹੈ।
ਭਾਈ ਉਸ ਐ ਪੈਂਦੀ ਆ ਜਿਵੇਂ ਸਨੋ ਪੈਂਦੀ ਹੁੰਦੀ ਆ।
ਜੱਗੇ ਬਸ ਮੈਂ ਜਾਣਾ ਕਿਤੇ ਸੌਖਾ ਹੈ?
ਭਾਈ ਆ ਦੇਖ, ਆ ਦੇਖ, ਇਹ ਉਰੇ ਤੱਕ ਹੁਣ ਵੀ ਨਹੀਂ ਸੁੱਕੀ।
ਆ ਵੀ ਲੈ ਲਓ, ਹਲੇ ਵੀ ਗਿੱਲਾ ਹੈ, ਬਹੁਤ ਦੂਰ ਹੈ ਸਿੰਧੂ ਹੈ।
ਬਹੁਤ
ਕਿਹੜਾ ਸੌਖਾ ਬਾਈ, ਸਾਰੀ ਰਾਤ ਲੱਗ ਜਾਂਦੀ ਹੈ ਬਾਈ।
ਸਾਰੀ ਰਾਤ ਲੱਗ ਜਾਣੀ ਆ।
ਲੋ ਜੀ, ਸਾਡੇ ਵਾਲਾ ਸਾਰੀ ਸਹੂਲਤ, ਲਾਈਟ ਵੀ ਇਸ ਤਾਂ ਦੇਖੇ ਨਹੀਂ ਤਾਂ ਹੈਗਾ।
ਅਸੀਂ ਤਾਂ ਦੇਖੀ ਨਹੀਂ ਲਾਈਟ ਵੀ ਹੈਗੀ ਸਾਡੇ ਵੱਲ।
ਸਾਡੇ ਵਾਲਾ ਪੂਰਾ ਨਜ਼ਾਰੇ ਵਾਲਾ ਕੰਮ ਆ ਬਾਈ, ਲਾਈਟ ਵੀ ਮਾਰ ਲਈ ਪਿੱਛੇ।
ਹਾਂ ਠੀਕ ਆ,
ਜਿਹਨੂੰ ਠੀਕ ਹੈ, ਪਰ ਪੱਲਾ ਬਹੁਤ ਫੜਫੜ ਕਰਦਾ ਹੈ।
ਪੱਲੇ ਦਾ ਵੀ ਹੱਲ ਕਰ ਦਿੰਦੇ ਆ ਯਾਰ, ਕਿਆ ਕਰਨਾ।
ਫੜ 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 ਲੱਤਾਂ ਕੇ ਬੰਨਿਆ ਪਿਆ ਬਾਈ ਆਹ ਜਿਹੜੇ ਫੁੱਲ ਜਾਂਦਾ ਹੈ।
ਬਸ ਕਰਤਾ ਲੋਟ।
ਲੈ ਲਾਈਟਾਂ ਤਾਂ ਦੇਖਿਆ ਹੀ ਨਹੀਂ ਤੇ ਹੈਗਾ ਸੀ, ਹਵਾ ਕੱਢ ਨਹੀਂ ਸੂਆ ਮਾਰ ਕੇ
ਬਸ ਸੂਆ ਹੁੰਦਾ ਹੁਣ ਕਰਕੇ ਮਾਰ ਦੇਣਾ। ਬਸ ਸੂਈ ਜਾਣਾ ਦੌਰੇ ਜੇ ਰੱਸੀ ਵੀ ਹੁੰਦੀ ਕੋਈ।
ਸੁਣ ਦੇਣਾ ਤਾਂ
ਦੇਖ ਤਾਂ ਡੂਲ ਚ ਸੂਆ ਸਾਫ ਪਿਆ ਹੋਣਾ ਕੋਈ।
ਨਾ ਨਾ ਹੈ ਨਹੀਂ। ਲਓ ਜੀ ਬਾਈ, ਟਾਂਡੇ ਪਹੁੰਚਣ ਵਾਲੇ ਆ, ਥੋੜੀ ਜਿਹੀ ਪਿੱਛੇ ਆ ਤੇ ਇੱਕ ਜਗ੍ਹਾ ਸਟੇ ਲਾਈ ਆ, ਚਾਹ ਪੀਣ ਲੱਗੇ ਆ।
ਜੱਗੇ ਹੋ ਗਿਆ ਹਿੱਲਾ, ਟਾਂਡੇ ਨੇੜੇ ਹੀ ਮਿਲੀ ਆ ਗਏ ਹੈ।
ਆਹਾ, ਟਾਂਡਾ ਦਾ ਹਲੇ ਪਿਆ ਦੂਰ ਆ।
ਸਿੰਧੂ
ਸਿੱਧੂ ਫੌਜ ਫਿਰਦਾ ਉਹਦੇ ਵਾਲਾ।
ਮਿਲ ਗਈ? ਹਾਂ, ਕਬੀਣੀ ਨਹੀਂ ਹੈਗੀ।
ਲੈ ਆਹ ਖੋ ਕੇ ਨਾ।
ਆਈਸਕ੍ਰੀਮ ਕਹਿੰਦਾ ਹਾਂ ਭਈਆ ਦੇ। ਉਹ ਆਹ ਮੰਗਦਾ ਸਿੱਧੂ ਬਾਈ, ਆਹ ਮੰਗਦਾ।
ਮਰਨਾ ਆਈਸਕ੍ਰੀਮ ਖਾ ਕੇ ਮਰਨਾ ਜੱਗੇ।
ਨਾ ਭਾਈ, ਮੈਨੂੰ ਤਾਂ ਤੰਦੂਰ ਚ ਲਾ ਦੋ 2 ਮਿੰਟ।
ਤੰਦੂਰ ਚਲਾ ਦਈਏ 2 ਮਿੰਟ, ਰੱਜ ਜੂਗਾ ਥੋੜਾ ਜਿਹਾ।
ਲਾਹੌਰ
ਸਿੰਧੂ ਸੁੰਨਾ ਚੜਦਾ ਪੂਰਾ।
ਧੁੰਦ ਆ ਕੇ ਮੂੰਹ ਵੱਜਦੀ ਆ ਲਾਹੌਰ।
ਨਹੀਂ ਦਸਤਾਨੇ ਪਾਏ ਪਏ ਤੇ ਨਾ, ਫੇਰ ਤਾਂ ਠੀਕ ਹੈ। ਲੋ ਜੀ ਬਾਈ, ਟਾਂਡੇ ਸ਼ਹਿਰ ਆ ਗਏ। ਕੂਕਾ ਮਾਰਦੇ ਹੀ ਆਉਂਦੇ ਸਾਡੇ ਬੰਦੇ ਬਾਈ। ਬਾਈ ਆ ਦੇਖ ਲਓ ਰਸਤੇ 'ਚ ਹੌਲੀ ਚੱਲਣੇ ਜੇ ਭਲਾਈ ਆ ਬਾਈ ਦੇਖ ਕੇ।
ਉਹਨੇ ਕਿਹਦੇ ਤੋਂ ਕਰੁੰਡਾ ਹੋਣਾ ਉਤਾ।
ਹਾਂ, ਮੈਂ ਤਾਂ ਆਪ ਆ ਦੇ ਲਿਆ ਟਰੈਕਟਰ ਦਾ ਬਾਈ, ਕਿਆ ਬਣਾਤਾ ਬਚਾਓ ਚ
ਕਹਿੰਦਾ ਟਰੈਕਟਰ ਨਹੀਂ ਮੁੱਚਦਾ, ਗੱਡੀ ਛੱਡਦੀ ਆ।
ਹੈ।
ਵੈਂਪਰ ਚ ਗੱਡੀ ਦਾ ਪਿਆ।
ਗੱਡੀ ਦਾ ਵੀ ਉਹੀ ਪਿਆ ਏ। ਉਹ ਜਗ੍ਹਾ ਠੰਡ ਕਿੰਨੀ ਯਾਰ। ਉਹ ਜੱਗੇ ਤੇਰਾ ਟਰੈਕਟਰ ਆਉਣ ਲੱਗ ਗਿਆ, ਕਹਿੰਦਾ ਜੱਗਾ ਬੌਸ ਆ ਗਿਆ। ਆ ਦੇਖ ਲੈ।
ਰੋਣ ਲੱਗ ਗਿਆ, ਚੁੱਪ ਕਰਾ ਸਾਲੇ ਨੂੰ।
ਹਾਂ, ਚੁੱਪ ਕਰ ਜਾ ਓਏ। ਬਾਈ ਸ਼ਹਿਰ ਚ ਆ ਗਏ ਟਾਂਡੇ ਦੇ, ਸਾਈਡ ਨੂੰ ਮੁੜ ਕੇ
ਕਹਿੰਦਾ ਕੁੱਤੇ ਬੜਾ ਮੂੰਹ ਬੰਨ ਕੇ ਲਪੇਟ ਕੇ ਲੈ ਕੇ ਜਾਓ, ਇਹਨੂੰ ਪਤਾ ਨਾ ਲੱਗੇ।
ਮੂੰਹ ਬੰਨ ਕੇ ਲੱਗੀ ਜਾਂਦੇ ਦਾ ਕੁੱਤੇ ਮੰਗਣ ਬਾਈ, ਤਾਂ ਜਾਣਾ ਏ।
ਰਾਤ ਰਾਤ ਪਹੁੰਚ ਕੇ ਮੈਂ ਤੋਂ ਮੋਰਚਾ ਦੱਬ ਲਿਆ ਦਿਨ ਚੜ੍ਹਦੇ ਨੂੰ ਉੱਤੇ।
ਹਾਂ, ਉਹ ਜੱਗੇ ਟੁੱਟਿਆ ਰੋਡ ਕਿੱਥੇ ਆਉਣਾ? ਟੁੱਟਿਆ ਰੋਡ
ਯਾਰ ਆਉਣਾ ਹਲੇ।
ਆਉਣਾ ਹਲੇ, ਹਲੇ ਬਾਈ ਟੁੱਟਿਆ ਰੋਡ ਆਉਣਾ ਹਲੇ। ਲਓ ਜੀ ਬਾਈ, ਗੁਰੂ ਘਰ ਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੀ। ਵਾਹਿਗੁਰੂ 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 ਵਾਹਿਗੁਰੂ। ਲਓ ਜੀ ਬਾਈ, 25 ਮਿੰਟ ਦਾ ਰਸਤਾ ਰਹਿ ਗਿਆ। 12 ਵਜੇ ਪਿੰਡ ਤੇ ਤੁਰੇ ਤੇ ਟਾਈਮ ਤੁਹਾਨੂੰ ਦਿਖਾ ਦਿੰਦੇ ਆ ਹੁਣ ਕਿੰਨਾ ਹੋ ਗਿਆ। ਇੱਕ ਜਗ੍ਹਾ ਰੁਕ ਕੇ ਬਾਈ ਚਾਹ ਪੀਤੀ ਸੀ ਤੇ ਬਾਕੀ ਤੁਸੀਂ ਟਾਈਮ ਦੇਖ ਸਕਦੇ ਆ ਬਾਈ ਕਿੰਨਾ ਟਾਈਮ ਲੱਗਿਆ ਹੁਣ ਨੂੰ। 5 ਵੱਜ ਗਏ ਬਾਈ, 49 ਮਿੰਟ ਹੋ ਗਏ। 6:30 ਜਾਂ 7 ਵਜੇ ਦੇ ਕਰੀਬ ਪਹੁੰਚ ਜੂਗੇ ਬਾਈ। 12 ਵਜੇ ਤੁਰੇ ਵੇ ਦੇਖ ਲਓ, ਸੂਈ ਘੁੰਮ ਕੇ ਕਿੱਥੇ ਆ ਗਏ ਬਾਈ। ਲਓ ਜੀ ਬਾਈ, ਦਰਿਆ ਤੇ ਆ ਗਏ। ਦੇਖੋ ਫਿਰ ਆਹ ਟਾਈਮ ਬਾਈ ਕੁਛ ਨਹੀਂ ਦੇਖਦਾ ਹੈਗਾ, ਫੁੱਲ ਧੁੰਦ ਹੈ। ਬਹੁਤ ਲੰਬਾ ਦਰਿਆ ਪੈਂਦਾ ਬਾਈ, ਇਹ ਥੋੜੀ ਜਿਹੀ ਪਿੱਛੇ ਪੈ ਜਾਂਦਾ ਜੱਗੇ ਬਹੁਤ ਦੇ ਪਿੰਡ ਤੇ 10-15 ਕਿਲੋਮੀਟਰ ਦੇ ਵਿੱਚ। ਹਾਂ, ਉਹ ਕਿੱਡਾ ਦਰਿਆ ਹੈ, ਮੈਂ ਤਾਂ ਨਹਾ ਕੇ ਆਇਆ ਏ। ਜੱਗੇ ਨਹਾਉਣਾ? ਉਹ ਰੇਤਾ ਲੈ ਕੇ ਜਾਣਾ ਨਾ ਬਾਈ, ਮੈਂ ਨਹੀਂ ਨਹਾਉਣਾ। ਉਹ ਛਾਲ ਮਾਰ ਦਵਾਂ।
ਟੀਚਰਾਂ ਕਰਦੇ ਬਾਈ, ਕਹਿੰਦੇ ਜੇ ਨਹਾਉਣਾ ਦੇਖ ਲੈ। ਮੈਂ ਕਿਹਾ ਮੈਂ ਨਹੀਂ ਨਹਾਉਣਾ ਭਾਈ, ਬਹੁਤ ਲੰਬਾ ਬੋਲਾ ਬਾਈ ਇਹ ਵੀ। ਆ ਜਿੰਦੂ ਬਾਈ, ਕਿਵੇਂ ਰਿਹਾ ਡਰਾਈਵਰੀ?
ਠੀਕ ਆ।
ਠੀਕ ਆ।
ਉਹ ਆ ਸਾਡੀ ਸਿੱਧੂ ਕੋਲ ਅੰਦਰ।
ਕੌਣ? ਮੈਂ ਨਾ ਪਿੱਛੇ ਚੱਲਿਆ ਬਾਈ।
ਉਹ ਤੇਲ।
ਉਹ ਇੱਕ ਵਾਰ ਮੋੜ ਬਣਾ ਦੇ ਇਹਨੂੰ ਬਸ।
ਉਹ ਜਗ੍ਹਾ ਇੰਨਾ ਗਿੱਲਾ ਕਾਹਤੇ ਕਰਤਾ?
ਉੱਪਰ ਪਾਣੀ ਆ ਸਫੈਦੇ ਫੜ ਫੜ।
ਲੈ ਕਿਆ ਕਰਨਾ?
ਮੈਂ ਮੜੇ 10 ਕਿੱਲੇ ਤੋਂ ਲੱਗ ਗਿਆ।
ਲੈ ਇੰਨਾ ਹਰਾਮੀ ਕਾਹਤੇ ਇਹ?
ਜਿਹੜਾ ਤੂੰ ਆਂਦਾ ਹੋਆ।
ਆ ਜਿੱਲਾ ਮੈਂ ਹੁੰਦਾ ਹੋਆ।
ਹੋਰ ਸਾਨੂੰ ਕਹਿੰਦਾ ਆਈ ਦੋ
ਠੰਡ ਬਹੁਤ ਆ ਬਾਈ, ਇੱਕ ਜਗ੍ਹਾ ਰੱਖ ਕੇ ਗੋਡੇ ਗੋਡੇ ਲੋਡ ਕਰੇ ਆ।
ਮੇਰੇ ਤਾਂ ਜੜੇ ਗਏ ਇੱਧਰ ਨੂੰ ਹੁੰਦਾ।
ਜੁੜੇ ਗਏ। ਚੱਲ ਕੋਈ ਨਹੀਂ। ਲਓ ਜੀ ਬਾਈ, ਇੰਨੀ ਧੁੰਦ ਹੈ, ਬਸ ਜੱਜਮੈਂਟ ਹੈ
ਜੱਜਮੈਂਟ ਦਿਖਦਾ ਹੀ ਨਹੀਂ ਕੁਛ ਮੂਰੇ ਨਾ ਟੋਆ ਦਿਖਦਾ ਨਾ ਕੋਈ।
ਬਾਈ, ਟੋਆ ਟੱਪਾ ਕੁਛ ਨਹੀਂ ਦਿਖਦਾ ਮੂਰੇ। ਲਾਈਟ ਉੱਪਰ ਥੱਲੇ ਵੀ ਕਰੀ ਜਾਂਦੇ ਸੀ, ਕਿਤੇ ਕਿਤੇ ਬਹੁਤ ਹੀ ਜ਼ਿਆਦਾ ਆਂਦੀ ਬਾਈ, ਕਿਤੇ ਕਿਤੇ ਨਾਰਮਲ ਹੈ। ਆ ਨਾਰਮਲ ਇੱਕ ਤਰ੍ਹਾਂ ਦੀ, ਕਿਤੇ ਕਿਤੇ ਫੁੱਲ ਜ਼ਿਆਦਾ ਆਂਦੀ, ਫਿਰ ਜਮਾ ਹੀ ਨਹੀਂ ਦਿਖਦਾ ਹੈਗਾ। ਲਓ ਜੀ ਬਾਈ, ਪਹੁੰਚ ਗਏ ਕਹਿੰਦੇ ਮੰਜ਼ਿਲ ਪਰ, ਭਗਤਪੁਰਾ ਮੋੜ ਦੇ ਮੁੰਡਿਆ ਬਾਈ। ਕਹਿੰਦੇ ਪਹੁੰਚ ਗਏ ਭਗਤਪੁਰੇ, ਪਹੁੰਚ ਗਏ ਕਹਿੰਦੇ ਬਾਈ। ਸਾਹਮਣੇ ਜੱਗੇ ਬੌਸ ਦੀ ਦੁਕਾਨ ਆ, ਕਹਿੰਦੇ ਜੱਗਾ ਟਰੈਕਟਰ ਬੌਸ। ਪਹਿਲੀ ਵਾਰ, ਪਹਿਲੀ ਵਾਰ, ਪਹਿਲੀ ਵਾਰ ਆਇਆ ਕਹਿੰਦੇ ਮੁੰਡਾ ਜੱਗੇ ਟਰੈਕਟਰ ਬੌਸ ਦੀ ਦੁਕਾਨ ਪਰ।
ਹਾਂ ਹਾਂ ਹਾਂ,
ਲਓ ਜੀ, ਕਹਿੰਦੇ ਤੜਕੇ ਹੀ ਮੋਰਚਾ ਫਤਿਹ ਕਰਤਾ, ਤੜਕੇ ਹੀ। ਰੁਕ ਜਾ ਬਾਈ ਓਏ, ਮੋੜ ਕੇ ਲਾ ਲਾ ਮੈਨੂੰ ਉਤਾਰ ਦੇ। ਹਾਂ ਬਾਈ, ਬਸ ਕਰਾਤੀ।
ਬਸ ਹੋ ਗਈ ਯਾਰ।
ਮਹਾਰਾਜ ਸੱਚੇ ਪਾਤਸ਼ਾਹ ਭਲਾ ਕਰੀ। ਕਹਿੰਦੇ ਪਹੁੰਚ ਗਏ, ਆਏ ਲਾ ਲੈ। ਲਓ ਜੀ ਬਾਈ, ਹੋ ਗਈ ਕਿਰਪਾ ਬਾਬੇ ਦੀ, ਪਹੁੰਚ ਗਏ। ਸਿੰਧੂ ਬਾਈ ਬੈਕ ਲਾਉਂਗਾ ਹੁਣ ਇੱਕ ਵਾਰ। ਜੱਗਾ ਬਾਈ ਪਿੱਛੇ ਪਿਆ ਉੱਪਰ, ਉਹਨੂੰ ਹਲੇ ਠਾਲਣਾ ਏ, ਉਹ ਸੌਂ ਰਿਹਾ ਏ। ਓਏ ਉਰੇ ਲਾ।
ਏਦਾਂ ਹੀ ਲਾਣਾ ਬਾਈ।
ਠੀਕ ਆ, ਠੀਕ ਆ। ਮੁੰਡਾ ਕਹਿੰਦਾ ਲਾਗ ਬੁਲਾ ਲੈਣਾ ਏਦਾਂ ਹੀ ਸਿੱਧਾ ਹੀ। ਉਹ ਜੰਗਲੀ ਉੱਠ ਖੜਿਆ, ਜੰਗਲੀ ਪਿੱਛੇ। ਉਹ ਜੰਗਲੀ ਆ ਗਿਆ, ਜੰਗਲੀ। ਬਸ ਬਸ, ਉਹ ਬਸ। ਉਹ ਜੰਗਲੀ ਉੱਠ ਖੜ।
ਜੱਗੇ ਪਿੱਛੇ ਨਜ਼ਾਰਾ ਦਾ ਮੂਰੇ
ਪਿੱਛੇ ਨਜ਼ਾਰਾ ਪੂਰਾ ਪੂਰੇ ਭੈਣ ਚੋਦ ਜਲਦਾ ਹੁੰਦਾ ਸਾਰਾ ਕੁਝ।
ਮੂਰੇ ਦਾ ਹਰਾਮੀ ਤੇ ਭਾਈ।
ਸਾਰੇ ਸਾਰੇ ਰਾਤੇ ਮੈਨੂੰ ਪਿੱਛੇ ਮੂਹਰੇ ਬਣਾ ਰੱਖਾ।
ਲਓ ਜੀ ਬਾਈ, ਸਾਡਾ ਆਈਡੀਆ ਤਾਂ ਵੀ ਅਸੀਂ 8 ਵਜੇ ਪਹੁੰਚੂਗੇ, ਇੱਕ ਘੰਟਾ ਪਹਿਲਾਂ ਆ ਗਏ, ਇੱਕ ਘੰਟਾ ਪਹਿਲਾਂ ਪਹੁੰਚ ਗਏ।
ਹਾਏ ਹਾਏ, ਇੱਕ ਘੰਟਾ ਪਹਿਲਾਂ ਪੁੱਜ ਗਏ।
ਨਾਲੇ ਆਪਾਂ ਇੰਨਾ ਖਿੱਚ ਕੇ ਤਾਂ ਨਹੀਂ ਆਏ ਯਾਰ, ਆਰਾਮ ਕੇ ਲਈ ਆਏ ਆ ਬਾਈ, ਤਾਂ ਵੀ 7 ਘੰਟੇ ਲੱਗ ਗਏ, 7 ਘੰਟੇ ਲੱਗ ਗਏ ਬਾਈ ਉਰੇ ਤੱਕ ਪਹੁੰਚਣੇ ਨੂੰ।
ਨਹੀਂ, ਆਰਾਮ ਨਾਲ ਯਾਰ।
ਬਹੁਤ ਹਿੰਮਤ ਮਾਰੀ ਪਰ
ਐਵੇਂ ਆ ਵੀ ਖੜੇ ਨਹੀਂ ਹੈਗੇ, ਖੜੇ ਨਹੀਂ।
ਖੜੇ ਨਹੀਂ ਕਿਤੇ, ਬਹੁਤ ਹਿੰਮਤ ਕੇ ਆਏ ਆ। ਲਓ ਜੀ ਬਾਈ, ਸਾਡੇ ਬੰਦਿਆਂ ਨੂੰ ਇੱਥੇ ਆ ਕੇ ਜ਼ਿਆਦਾ ਠੰਡ ਲੱਗਣ ਲੱਗ ਗਈ। ਖੜੇ ਤੇ
ਠੰਡ ਬਹੁਤ ਲੱਗਦੀ ਯਾਰ ਖੜੇ ਤੇ।
ਹਾਂ ਜਗੇ। ਬਾਕੀ ਇਹਦਾ ਝੁੱਲ ਤਾਰਤਾ ਜੀ ਜੌਂਡੀਅਰ ਜੀਪਰ ਤੇ ਤਾਰਤਾ ਝੁੱਲ,
ਹੁਣ ਦੱਸਤਾ ਇਹਨੂੰ ਵੀ ਤੂੰ ਆ ਗਿਆ ਜੱਗੇ ਬਸ, ਰੋ ਨਾ ਹੁਣ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਹੈ। ਖੋਲੂਗਾ ਕੌਣ ਉਹਨੂੰ? ਬਾਈ ਉਹ ਖੋਲੂਗਾ ਕਿ ਹੈਂ?
ਆ ਜਾਣੀ ਸੈਨਾ ਬਥੇਰੀ ਆ ਜਾਣੀ।
ਬਾਕੀ ਬਾਈ ਹੋਰ ਆਪਣੇ ਯਾਰ ਮਿੱਤਰ ਅਸੀਂ ਖੋਲ ਦੇਣਾ, ਇਹ ਸਿੰਧੂ ਖੋਲੂਗਾ। ਇਹਨੇ ਹੀ ਪਤਾ ਨਹੀਂ ਕੱਕਣਾ ਨੂੜਿਆ ਪਿਆ ਬਾਈ, ਇਹੀ ਹੈ ਮੇਨ ਓਨਰ ਇਹਦਾ ਹੁਣ ਖੋਲਣੇ ਵਾਲਾ ਹੈ। ਪਤਾ ਕਿਹੜੀ ਕਿਹੜੀ ਚੀਜ਼ ਕਿੱਥੇ ਆ ਸਿਸਟਮ ਘੋਲ ਗੱਠਾ ਤੁਸੀਂ ਉਹ ਮਾਰੀਆਂ ਪਈਆਂ ਏ।
ਹਜੇ ਆ ਜਾਣ ਦੇ ਬੰਦੇ ਕਿਤੇ ਫੇਰ ਭੱਜ ਹੋਏ।
ਇਹ ਵੀ ਗੱਲ ਆ, ਹਾਲੇ ਨਹੀਂ ਖੋਲਣਾ, ਹਾਲੇ ਕਹਿੰਦਾ ਸਿੰਧੂ ਕਹਿੰਦਾ ਬੰਦੇ ਨੂੰ ਆ ਜਾਂਦੇ ਹਾਲੇ ਨਾ ਰਿਸਕਾ ਸਿੰਧੂ। ਕੋਈ ਨਹੀਂ। ਇਹ ਹੈਗਾ ਬਾਈ 20 ਮਾਡਲ 21, ਇਹ ਟਾਇਰ ਖਾ ਗਿਆ ਸਾਰੇ। ਇੱਧਰ 19 ਮਾਡਲ ਜੱਗਾ ਕਹਿੰਦਾ ਪਤਾ ਨਹੀਂ ਕਿਆ ਚੱਕਰ ਆ ਵੀ ਇਹਦੀ ਗੁੱਡੀ ਦੇਖੋ ਕਿੰਨੀ ਖੜੀ ਹੈ, ਜਾਂ ਲੈਨ ਆਊਟ ਆ ਜਾਂ ਕੋਈ ਹੋਰ ਚੱਕਰ ਆ।
ਹਾਂ।
ਲਓ ਜੀ ਬਾਈ, ਬਾਈ ਨੇ ਵੀ ਸੋਹਣੀ ਹਿੰਮਤ ਮਾਰੀ, ਬਾਈ ਵੀ ਪਹੁੰਚ ਗਿਆ, ਪਹੁੰਚ ਗਿਆ ਬਾਈ ਵੀ।